ਸਤਨਾਮ। ਬੋਲਣਾ ਜੀ ਸਦਾ ਸਤਿਨਾਮ। ਸ਼ਬਦ ਬਾਣੀ ਸਤਗੁਰੂ ਰਵਿਦਾਸ ਜੀਓ ਕੀ। ਏਹ ਅੰਦੇਸ ਸੋਚ ਯਹ ਮੇਰੇ, ਨਿਸਵਾਸਰ ਗੁਣ ਗਾਊਂ ਤੇਰੇ ਟੇਕ। ਤੁਮ ਚਿੰਤਤ ਮੇਰੀ ਚਿੰਤੋ ਜਾਈ, ਤੁਮ ਚਿੰਤਾ ਮਨ ਹੋਏ ਕੇ ਨਾਹੀ। ਭਗਤ ਹੇਤ ਤੁਮ ਕਹਾਂ ਕਹਾਂ ਨਹਿ ਕੀਨਾ, ਹਮਰੀ ਬੇਰ ਭਏ ਬਲਹੀਨਾ। ਕਹਿ ਰਵਿਦਾਸ ਦਾਸ ਅਪਰਾਧੀ, ਯਹ ਤੁਮ ਦਰਵ ਮੈਂ ਭਗਤ ਨਾ ਸਾਧੀ। ਕਹਿ ਰਵਿਦਾਸ ਦਾਸ ਅਪਰਾਧੀ, ਯਹ ਤੁਮ ਦਰਵ ਮੈਂ ਭਗਤ ਨਾ ਸਾਧੀ। ਸਤਨਾਮ। ਬੋਲਣਾ ਜੀ ਸਦਾ ਹੀ ਸਤਨਾਮ। ਤੋ ਸਾਰੀ ਸੰਗਤ ਨੂੰ ਦਾਸ ਵੱਲੋਂ ਜੈ ਗੁਰੂਦੇਵ, ਧੰਨ ਗੁਰਦੇਵ ਜੀ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਸੁਆਮੀ ਸਰਵਣਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਬੋਲਣਾ ਜੀ ਸਤਨਾਮ, ਸਦਾ ਹੀ ਸਤਨਾਮ।